ਮੇਰਾ ਨਾਮ ਮਹਿੰਦਰ ਮਸੀਹ ਚਾਵਾ ਹੈ। ਮੈਂ ਆਰਮੀ ਤੋਂ ਰਿਟਾਇਰ ਹਾਂ ਔਰ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਨੇ, ਬੜੀਆਂ ਦਿਲਚਸਪ ਚੋਣਾਂ ਨੇਗੀਆਂ। ਕਾਰਨ ਕੀ ਕਿ ਇਸ ਵਾਰ ਜਿਹੜੀਆਂ ਚੋਣਾਂ ਨੇ, ਇਹ ਹਾਰ ਜਿੱਤ ਦਾ ਸਵਾਲ ਤੇ ਹੈ ਹੀ ਹੈ, ਬਟ ਇਹ ਇੱਕ ਸੰਵਿਧਾਨ ਨੂੰ ਬਚਾਉਣਾ ਔਰ ਇੱਕ ਦੇਸ਼ ਨੂੰ ਬਚਾਉਣ ਦੀਆਂ ਚੋਣਾਂ ਨੇ। ਉਹਦੇ ਵਾਸਤੇ ਸਾਨੂੰ ਜਿਹੜੇ ਚੰਗੇ ਤੋਂ ਚੰਗੇ ਕੈਂਡੀਡੇਟ ਆ, ਉਹਨਾਂ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਣ ਦੀ ਜ਼ਰੂਰਤ ਹੈ, ਜਿਸ ਦੇ ਵਿੱਚ ਸਾਡੇ ਗੁਰਦਾਸਪੁਰ ਤੋਂ ਸਾਡੇ ਸੈਮੂਅਲ ਸੋਨੀ ਜੀ ਨੇ, ਪਰਮੇਸ਼ਰ ਦੇ ਡਰ ਦੇ ਵਿੱਚ ਰਹਿਣ ਵਾਲੇ, ਪਰਮੇਸ਼ਰ ਦੀ ਹਜ਼ੂਰੀ 'ਚ ਰਹਿਣ ਵਾਲੇ ਔਰ ਲੋਕਾਂ ਨਾਲ ਮੋਢੇ ਨਾਲ ਮੋਢਾ ਖੜ੍ਹਾ ਕਰਕੇ ਚੱਲਣ ਵਾਲੇ ਜਿਹੜੇ ਕੈਂਡੀਡੇਟ ਨੇ। ਮੈਂ ਖੁਦ ਵੀ ਅੱਜ ਇਹਨਾਂ ਨੂੰ ਪਹਿਲੀ ਵਾਰ ਮਿਲਿਆ, ਪਰ ਜਦੋਂ ਸੁਣਦੇ ਰਹੇ ਹਾਂ ਔਰ ਬਿਨਾਂ ਇਹਨਾਂ ਦੇ ਪੁੱਛਣ ਤੋਂ ਵੀ ਅਸੀਂ ਲੋਕਾਂ ਨੂੰ ਆਪਣੇ ਫੋਨ ਦੇ ਉੱਤੇ ਵੀ ਲੋਕਾਂ ਨੂੰ ਇਹ ਪੁੱਛੀਦਾ ਕਿ ਬਾਈ, ਕਿਹਦਾ ਸਮਰਥਨ ਕਰ ਰਹੇ ਹੋ, ਤਾਂ ਉਹਨਾਂ ਨੂੰ ਸਮਝਾਈਦਾ ਕਿ ਕੀ ਤੁਹਾਡੀ ਜ਼ਮੀਰ ਮਰ ਚੁੱਕੀ ਆ? ਤੁਹਾਡੀ ਜ਼ਮੀਰ ਦਾ ਨਹੀਂ ਤੁਹਾਨੂੰ ਕਿ ਤੁਸੀਂ ਅਸੀਂ ਕਿਹੜੇ ਬੰਦੇ ਨੂੰ ਚੁਣਨਾ ਹੈਗਾ, ਕਿ ਹਰ ਵਾਰ ਉਹ ਠੱਗਾਂ ਨੂੰ ਚੁਣਨਾ ਹੈਗਾ ਜਿਹੜੇ ਅੱਜ ਵੋਟਾਂ ਤੁਹਾਡੀਆਂ ਲੈ ਲੈਂਦੇ ਨੇਗੇ, ਖਾਸ ਕਰਕੇ ਕ੍ਰਿਸਚਨ ਕਮਿਊਨਿਟੀ ਦੀਆਂ ਵੋਟ ਬੈਂਕ ਸਮਝਦੇ ਨੇ। ਅੱਜ ਉਹ ਹਰ ਇੱਕ ਨੂੰ ਬੜੇ ਗਲ ਮਿਲਦੇ ਨੇ ਔਰ ਕਹਿੰਦੇ ਨੇ ਤੁਹਾਡੀਆਂ ਵੋਟਾਂ। ਔਰ ਇਹ ਸੱਚਾਈ ਆ, ਗੁਰਦਾਸਪੁਰ ਦੀ ਸੀਟ ਉਹੀ ਬੰਦਾ ਜਿੱਤ ਸਕਦਾ ਜਿਹਦੇ ਨਾਲ ਕ੍ਰਿਸਚਨ ਬਰਾਦਰੀ ਖੜ੍ਹੀ ਆ। ਔਰ ਇਹ ਹਰ ਪਾਰਟੀ ਨੂੰ ਪਤਾ ਹੈਗਾ, ਕਿਉਂਕਿ ਇਹ ਵੋਟਾਂ ਜਿਹੜੀਆਂ ਪਾਸਕੂ ਨੇਗੀਆਂ, ਬਾਕੀ ਹਰ ਵੋਟਾਂ ਜਿਹੜੀਆਂ ਹਰ ਕੈਂਡੀਡੇਟ ਦੀਆਂ ਵੰਡੀਆਂ ਜਾਂਦੀਆਂ ਨੇ, ਸਿਰਫ ਮਸੀਹ ਵੋਟਾਂ ਤੇ ਹੀ ਗੁਰਦਾਸਪੁਰ ਦੀ ਸੀਟ ਨਿਰਭਰ ਕਰਦੀ ਆ। ਔਰ ਉਹ ਸੀਟ ਜਿਹੜੀ ਆ ਇਸ ਵਾਰ ਸਾਡੇ ਜਿਹੜੇ ਬਹੁਤ ਹੀ ਪੜ੍ਹੇ ਲਿਖੇ, ਐਜੂਕੇਟਡ ਔਰ ਬਹੁਤ ਸੁੱਚੇ ਔਰ ਸੱਚੇ ਇਨਸਾਨ ਸੈਮੂਅਲ ਸੋਨੀ ਜੀ ਇਸ ਸੀਟ ਨੂੰ ਜਿੱਤ ਰਹੇ ਨੇਗੇ ਔਰ ਕਾਫੀ ਲੀਡ ਨਾਲ ਜਿੱਤ ਰਹੇ ਨੇ। ਅਸੀਂ ਆਪ ਤੇ ਵੋਟਾਂ ਪਾਉਣੀਆਂ ਹੀ ਪਾਉਣੀਆਂ, ਅਸੀਂ ਇਹਨਾਂ ਨੂੰ ਬਿਨਾਂ ਮਿਲਿਆਂ, ਇਹਨਾਂ ਨੂੰ ਬਿਨਾਂ ਦੇਖੇ ਤੋਂ ਵੀ ਅਸੀਂ ਇਹਨਾਂ ਦੀ ਸਪੋਰਟ ਉਦੋਂ ਤੋਂ ਹੀ ਕਰ ਰਹੇ ਹੈਗੇ। ਔਰ ਹਰ ਲੋਕਾਂ ਨੂੰ ਜਿਨ੍ਹਾਂ ਨਾਲ ਵੀ ਸਾਡੀ ਗੱਲ ਹੁੰਦੀ ਆ, ਉਹਨਾਂ ਨੂੰ ਇਹੋ ਕਹੀਦਾ ਕਿ ਆਪਣੀ ਮਰੀ ਹੋਈ ਜ਼ਮੀਰ ਨੂੰ ਜਗਾਓ ਤੇ ਸੱਚਾਈ ਤੇ ਕੰਡੇ ਤੇ ਤੁਰੋ।